ਇੱਕ ਗੱਲ ਸਾਰਿਆਂ ਦੇ ਯਾਦ ਹੋਣੀ ਹੈ ਤੁਹਾਡੇ, ਕਿਹਾ ਸੀ ਕਿ ਇਹ ਸਰਕਾਰ ਪਿੰਡਾਂ ਚੋਂ ਚੱਲਿਆ ਕਰੇਗੀ ਤੇ ਵਾਰਡਾਂ ਚੋਂ ਚੱਲੇਗੀ। ਪਿੰਡਾਂ ਤੇ ਵਾਰਡਾਂ ਤੋਂ ਚੱਲਣੀ ਕਿਵੇਂ ਹੁੰਦੀ ਹੈ? ਇਹ ਉਹਦੀ ਉਹਨਾਂ ਦੀ ਪਰਿਭਾਸ਼ਾ ਕੋਈ ਹੋਰ ਹੈ ਜਾਂ ਪਰਿਭਾਸ਼ਾ ਕਿਸੇ ਹੋਰ ਟਾਈਪ ਦੀ, ਸਾਨੂੰ ਸਮਝ ਨਹੀਂ ਆ ਰਹੀ। ਪਿੰਡਾਂ ਤੇ ਵਾਰਡਾਂ ਚੋਂ ਚੱਲਣ ਦਾ ਮਤਲਬ ਹੁੰਦਾ ਹੈ ਕਿ ਆਪਣੇ ਫੈਸਲੇ ਪਿੰਡ ਦੇ ਲੋਕ ਆਪ ਬੈਠ ਕੇ ਕਰ ਲਿਆ ਕਰਨ, ਵਾਰਡਾਂ ਵਾਲੇ ਵਾਰਡ 'ਚ ਬੈਠ ਕੇ ਕਰ ਲਿਆ ਕਰਨ ਤੇ ਸ਼ਹਿਰਾਂ ਵਾਲੇ, ਪਿੰਡਾਂ ਵਾਲੇ, ਉਹਨਾਂ ਨੂੰ ਉਹ ਤਾਕਤ ਹੋਏ ਜਿਹੜੇ ਜਿਹੜੇ ਉਹਨਾਂ ਦੇ ਕੰਮਕਾਰ ਹੋਣ, ਉਹ ਪ੍ਰਸ਼ਾਸਨਿਕ ਤੰਤਰ ਜਿਹੜਾ ਹੈ ਅਫਸਰਾਂ ਤੋਂ ਲੈ ਕੇ ਮੁਲਾਜ਼ਮਾਂ ਤੱਕ, ਉਹ ਉਹਨਾਂ ਦੀ ਇੱਛਾ ਮੁਤਾਬਕ ਕੰਮ ਕਰੇ, ਉਹਨਾਂ ਦੀਆਂ ਤਰਜੀਹਾਂ ਮੁਤਾਬਕ ਕੰਮ ਕਰੇ, ਉਹਨਾਂ ਨੂੰ ਪਹਿਲ ਕਿਹੜੀ ਕੰਮ ਨੂੰ ਦੇਣੀ ਹੈ ਇਹ ਉਹਨਾਂ ਦੇ ਮੁਤਾਬਕ ਚੁਣੀ ਜਾਵੇ, ਨਾ ਕਿ ਦਿੱਲੀ ਤੇ ਚੰਡੀਗੜ੍ਹ 'ਚ ਬੈਠ ਕੇ ਜੋ ਬਣ ਗਿਆ ਉਹਨੂੰ ਹੀ ਹਰ ਪਿੰਡ ਦੇ ਠੋਸ ਦਿੱਤਾ ਜਾਏ।